pakistan ਵਾਲੇ ਭਰਾ ਵੀ ਆਏ ਦਿਨ ਨਵਾਂ ਕਾਂਡ ਕਰਦੇ ਆ ਵੀ ਦੇਖਿਓ ਕਿਵੇਂ ਇਸ ਵੀਡੀਓ 'ਚ ਪੁਰਾਣੇ ਨੋਟ ਧੋ ਕੇ ਤੇ ਐ ਨਵੇਂ ਨਕੋਰ ਬਣਾ ਕੇ ਕੱਲਾ ਕੱਲਾ ਨੋਟ ਤੇ ਵਧੀਆ ਗੁੱਟੀਆਂ ਬਣਾ ਕੇ ਕਿਵੇਂ ਗਾਂਹ ਚਲਾਉਂਦੇ ਆ। ਇਹ ਕੋਈ ਬੰਦਾ ਆਪਦੇ ਘਰੇ ਨਹੀਂ ਧੋ ਰਿਹਾ, ਇਹ ਬੈਂਕ ਦਾ ਕੰਮ ਆ, ਬੈਂਕ ਦੇ ਮੁਲਾਜ਼ਮ ਆ, ਬੈਂਕ ਨੇ ਨੋਟ ਦਿੱਤੇ ਆ ਧੋਣ ਖਾਤਰ ਤੇ ਕਿਵੇਂ ਬੈਂਕ ਦੁਬਾਰੇ ਇਹਨਾਂ ਨੋਟਾਂ ਨੂੰ ਰੀਫਰੈਸ਼ ਕਰਕੇ ਚਲਾਉਂਦੀ ਆ। ਦੇਖਿਓ ਵੀਡੀਓ ਸਾਰੀ ਧਿਆਨ ਨਾਲ ਆ। ਹੁਣ ਚੰਗੀ ਤਰ੍ਹਾਂ ਧੋ ਲਏ ਆ ਤੇ ਆ ਸਾਫ਼ ਪਾਣੀ 'ਚ ਕੱਢ ਲਏ ਇਹਨਾਂ ਨੇ ਵਧੀਆ ਹੁਣ, ਹਨਾ। ਇਹ ਤੋਂ ਬਾਅਦ ਦੇਖੋ ਡਰਾਇਰ 'ਚ ਪਾ ਕੇ ਸੁਕਾਉਣਗੇ ਵੀ।
ਇਹ ਪਾਣੀ ਨਾਲ ਲਾਜ਼ਮੀ ਰਹਿਣਾ।
ਆਪਣੇ ਨੋਟ ਧੋਤੇ ਜਾਣ ਤਾਂ ਬਈ ਉਹ ਫਿੱਕੇ ਜਿਹੇ ਹੋ ਜਾਂਦੇ ਆ ਹਨਾ, ਨਹੀਂ ਪਤਾ ਲੱਗਦਾ ਵੀ ਧੋਤੇ ਗਏ, ਖਰਾਬ ਹੋ ਜਾਂਦਾ ਨੋਟ। ਤੇ ਇਹਨਾਂ ਦੇ ਨੋਟ ਚਲੋ ਆਹ ਦੇਖੋ ਹੁਣ ਜਿਵੇਂ ਡਰਾਇਰ 'ਚ ਪਾਣੀ ਸਾਰਾ ਨਿਕਲ ਗਿਆ, ਸੁੱਕ ਗਏ ਨੋਟ। ਉਤਲੇ ਨੋਟ ਚਲੋ ਪਾਟ ਜ਼ਰੂਰ ਗਏ ਕਿਉਂਕਿ ਉੱਤੇ ਢੱਕਣ ਲੱਗਿਆ ਸੀ ਉਹਦੇ ਚੜ੍ਹ ਕੇ, ਪਰ ਰੰਗ ਉਹਨਾਂ ਦਾ ਸੇਮ ਉਵੇਂ ਹੀ ਪਿਆ ਨੋਟਾਂ ਦਾ ਜਿਵੇਂ ਸੀਗੇ। ਤੇ ਹੁਣ ਇਹਨੂੰ ਦੇਖੋ ਕਿਵੇਂ ਕੱਲਾ ਕੱਲਾ ਕਰਕੇ ਨੋਟ ਤੇ ਉਦੋਂ ਬਾਅਦ ਕਿਵੇਂ ਗੁੱਟੀਆਂ ਬਣਾਉਂਦੇ ਆ। ਬੈਂਕ ਦਾ ਕੰਮ ਆ, ਬੈਂਕ ਵਾਲੇ ਇਹ ਕੰਮ ਕਰਦੇ ਆ। ਇਹੋ ਜਿਹਾ ਸਿਸਟਮ ਕਿਉਂ ਆ pakistan 'ਚ? ਨਵੀਂ ਕਰੰਸੀ ਨਹੀਂ ਬਣਦੀ ਮੈਨੂੰ ਲੱਗਦਾ ਉਹਨਾਂ ਦੇ ਛੇਤੀ ਕਿਤੇ, ਪੁਰਾਣੀ ਕਰੰਸੀ ਨੂੰ ਹੀ ਧੋ ਕੇ ਦੁਬਾਰੇ ਫਿਰ ਉਹ ਚਲਾਉਂਦੇ ਆ, ਹਨਾ। ਸ਼ਾਇਦ ਤੱਕ ਇਹੀ ਸਿਸਟਮ ਹੋ ਸਕਦਾ। ਤੁਹਾਨੂੰ ਇਹਦੇ ਬਾਰੇ ਕੋਈ knowledge ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਦੂਜੇ ਭਰਾਵਾਂ ਨੂੰ ਵੀ ਪਤਾ ਲੱਗ ਸਕੇ। ਆਹ ਦੇਖੋ ਵੀ ਇਕੱਲਾ ਇਕੱਲਾ ਨੋਟ ਸੀਗਾ, ਹੁਣ ਐ ਵਧੀਆ ਗੁੱਟੀਆਂ ਬਣਾ ਕੇ ਗਿਣ ਕੇ ਗੁੱਟੀਆਂ ਬਣਾਤੀਆਂ ਤੇ ਆਹ ਲਾ ਕੇ ਟੇਪ ਉੱਤੇ ਤੇ ਵਧੀਆ ਐਂ ਪੈਕ ਕਰਤੀਆਂ ਗੁੱਟੀਆਂ ਤੇ ਹੁਣ ਇਹ ਜਾਣਗੀਆਂ ਬੈਂਕ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ ਦੱਸਿਓ ਜ਼ਰੂਰ।